ਹਾਂਜੀ, ਕੀ ਹਾਲ ਚਾਲ, ਕਿਵੇਂ ਹੋ ਸਾਰੇ? ਠੀਕ ਠਾਕ, ਵਧੀਆ। ਆਓ ਕਰਦੇ ਹਾਂ ਵਲੌਗ ਦੀ ਸ਼ੁਰੂਆਤ। ਸ਼ਾਮ ਦਾ ਟਾਈਮ, ਸਵੇਰ ਦਾ ਵਲੌਗ ਨਹੀਂ ਸ਼ੁਰੂ ਕੀਤਾ, ਹੁਣੇ ਕੰਮ ਤੋਂ ਆਏ ਹਾਂ ਜੀ। ਕਿਉਂ ਫਤਿਹ? ਕਿਆ ਦੋਸਤੋ, ਕੀ ਹਾਲ ਚਾਲ? ਚਾਹ ਪਾਣੀ ਪੀ ਲਈਏ ਤੇ ਫਿਰ ਆਪਾਂ ਚੱਲੇ ਹਾਂ ਬਾਜ਼ਾਰ ਥੋੜ੍ਹਾ ਜਿਹਾ। ਕਿਉਂ ਬਈ, ਫਿਰ ਘੁਮਾ ਫਿਰਾ ਲਈਏ ਫਤਿਹ ਨੂੰ ਜੀ। ਚਾਹ ਬਣਦੀ ਪਈ ਆਪਣੀ, ਚਾਹ ਪੀ ਕੇ ਤੇ ਫਿਰ ਚੱਲੇ ਹਾਂ ਆਪਾਂ। ਫਤਿਹ, ਫਤਿਹ ਕਿੱਥੇ ਚੱਲਿਆ? ਘੁੰਮੀ ਕਰਨ ਚੱਲਿਆ? ਚਲੋ ਵੀ ਚੱਲੇ ਆਪਾਂ ਬਾਜ਼ਾਰ ਨੂੰ। ਹੋਰ ਕਿਵੇਂ ਹੋ ਸਾਰੇ? ਠੀਕ ਠਾਕ, ਵਧੀਆ।
ਕਹਿੰਦਾ ਹੈ ਹਾਂ।
ਤੇ ਸਵੇਰੇ ਹੈਗਾ ਵਰਤ, ਜਿੰਨਾ ਵਰਤ ਰੱਖਣਾ ਉਹਨਾਂ ਨੂੰ ਵਧਾਈਆਂ, ਜਿੰਨਾ ਨਹੀਂ ਰੱਖਣਾ ਉਹਨਾਂ ਨੂੰ ਵੀ ਵਧਾਈਆਂ। ਕਿਉਂ? ਤੇ ਸਵੇਰੇ ਆਪਣਾ ਬਰਥਡੇ ਵੀ ਹੈਗਾ ਵਾ ਨਾਲ ਹੀ।
ਉਹਨਾਂ ਦਾ ਹੈਗਾ ਬਰਥਡੇ ਤੇ ਮੈਂ ਤੁਹਾਨੂੰ ਵਿਸ਼ ਪਹਿਲਾਂ ਹੀ ਕਰ ਦਿੰਨੀ ਹੈਪੀ ਬਰਥਡੇ।
ਤੇ ਕਾਕੇ
ਲਓ ਜੀ, ਕੱਲ ਹੈਗਾ ਆ ਵਰਤ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਣਾ ਆ। ਤੇ ਅਸੀਂ ਮਤਲਬ ਅਸੀਂ ਕਿ ਮੈਂ ਹੀ ਸੋਚਿਆ ਕਿ ਚਲੋ ਘੁੰਮ ਆਉਂਦੇ ਆ। ਇਹ ਆਏ ਸੀਗੇ ਕੰਮ ਤੋਂ ਤੇ ਮੈਂ ਕਿਹਾ ਮੈਨੂੰ ਘੁਮਾ ਲਿਆਓ ਤੇ ਰੌਣਕ ਮੇਲਾ ਵੇਖ ਆਉਂਦੇ ਆ,
ਨਾ ਸਿੰਬਲ ਚੌਂਕ ਕਰੋ ਚੈੱਕ, ਸਿੰਬਲ ਚੌਂਕ
ਨਾਲੇ ਕੁਝ ਖਾ ਪੀ ਆਉਂਦੇ ਆ। ਤੇ ਇੱਧਰ ਵੇਖੋ ਕਿੰਨੀ ਭੀੜ ਲੱਗੀ ਹੋਈ, ਦੇਖੋ ਇੱਧਰ ਜਲੇਬੀਆਂ ਫੈਣੀਆਂ ਬੀਬੀਆਂ ਇਕੱਠੀਆਂ ਹੋਈਆਂ ਉਹ ਕਰ ਲੈਣੀਆਂ।
ਜਲੇਬੀਆਂ।
ਚਲੋ ਜਿਹੜੇ ਵੀ ਵੈਸੇ ਕਿ ਚਲੋ ਆਖੀ ਦੇਣੇ ਦਿਨ ਤਿਉਹਾਰ ਜਿਹੜੇ ਬਣੇ ਆ ਉਹ ਚਲੋ ਨਿਭਾਉਣੇ ਵੀ ਚਾਹੀਦੇ, ਦਿਨ ਤਿਉਹਾਰ ਪੂਰੇ ਕਰਨੇ ਚਾਹੀਦੇ, ਆਪਣੀ ਰੀਝ ਹਰ ਇੱਕ ਨੂੰ ਭੈਣਾਂ ਨੂੰ ਪੂਰੀ ਕਰਨੀ ਚਾਹੀਦੀ ਹੈ। ਜਿੰਨਾ ਜਿੱਦਾਂ ਜਿਵੇਂ ਕਹਿ ਦਿੰਦੇ, ਜਿਵੇਂ ਕਿਸੇ ਨੂੰ ਚੰਗਾ ਲੱਗਦਾ ਚਲੋ ਕਰਨਾ ਚਾਹੀਦਾ। ਇੱਧਰ ਫਤਿਹ ਆਪਣੀ ਮਸਤੀ ਕਰਨ ਡਿਆ। ਅੱਜ ਵੀ ਗਰਮ ਸੂਟ ਪਾਇਆ ਇਹਨੇ। ਕੀ ਅੰਮਾ ਦਿਨੇ ਬੜਾ ਤੰਗ ਕਰਦਾ ਵਾ, ਕੰਮ ਨੀ ਕਰਨ ਦਿੰਦਾ ਘਰ ਦਾ, ਬਹੁਤ ਜ਼ਿਆਦਾ ਸਤਾਉਂਦਾ ਮੈਨੂੰ। ਜੇ ਕੰਮ ਕਰਦੀ ਹੋਵਾਂਗੀ, ਝਾੜੂ ਫੇਰਾਂ, ਇਹਨੇ ਮਗਰ ਮਗਰ ਤੁਰੀ ਫਿਰਨਾ, ਮੇਰੇ ਮਗਰ ਮਗਰ ਤੁਰੇ ਫਿਰਨਾ ਏ। ਕੜਾ ਲਾ ਤੇ ਕੁੱਟਣਾ ਮੈਂ ਬੜਾ ਈ, ਕੜਾ ਕਿ ਲਾਉਣਾ? ਕੜਾ ਪਾਓ, ਕੜਾ ਥੋੜਾ ਲਾਈਦਾ ਪੁੱਤ।
ਅੱਜ ਬਰਥਡੇ ਕਿਹਦਾ ਭਲਾ ਪਤਾ? ਬਰਥਡੇ ਕਿਹਦਾ ਅੱਜ?
ਹਾਂ,
ਫਤਿਹ ਦਾ ਬਰਥਡੇ। ਅੱਜ ਬਾਹਰ ਚੱਲੀਏ, ਉੱਠੋ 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 ਬਾਹਰ ਚਲੋ ਲਿਆਓ।
ਚੱਪਲ ਪਾ ਲਈ।
ਸਾਢੇ ਗਿਆਰਾਂ ਦਾ ਟਾਈਮ ਹੋ ਗਿਆ।
ਤੇ ਮੇਰੇ ਵੱਲੋਂ happy birthday to you.
Fateh happy birthday ਵਧਾਈਆਂ ਦੇਣ ਦੇ ਸਾਰੇ ਮੈਨੂੰ।
ਤੇ ਤੁਸੀਂ ਅੱਗੋਂ ਮੈਨੂੰ ਫਿਰ ਅੱਗੇ ਕਿਹਾ ਨੀ thank you.
ਨਾ thank you ਕਹਿ ਦਿੱਤਾ ਦੋ ਵਾਰੀ। ਲੈ
ਹੂੰ, ਤੁਸੀਂ ਹੁਣ ਕਿਹਾ ਮੇਰੇ ਕਹਿਣ ਤੇ।
ਕਿ- ਕਿਉਂ ਫਤਿਹ ਕਿਹਾ ਹੈ ਨਾ? ਫਤਿਹ ਨੂੰ ਪੁੱਛ ਲਾ, ਫਤਿਹ ਨੂੰ ਸੁਣਿਆ ਹਨਾ?
ਹੂੰ,
ਫਤਿਹ ਸੁਣਿਆ ਨਾ?
Thank you.
ਚਲੋ ਕੋਈ ਨਹੀਂ।
Happy birthday to you. ਹੁਣ ਨਹੀਂ ਕਿਹਾ thank you.
Thank you, thank you.
ਹੁਣ ਕਿਹਾ happy birthday to you.
ਕਹਿ ਤਾਂ ਦਿੱਤਾ ਹੁਣ ਇੱਕ ਵਾਰੀ।
ਹਮ
ਕਿਉਂ ਫਤਿਹ, ਕਹਿ ਤਾ ਨਾ thank you? ਆਹੋ ਆਂਦਾ ਕਹਿ ਤਾ।
Same to you.
Same to you, ਚਾਹੇ thank you, ਕੁਛ ਵੀ ਹੋ ਗਿਆ। ਸਾਢੇ ਗਿਆਰਾਂ ਟਾਈਮ, ਫੁਲ ਫੁਲਕੇ ਲਾ ਲਓ।
ਫਤਿਹ, ਤੂੰ ਵੀ ਪਾਪਾ ਨੂੰ ਵਿਸ਼ ਕਰ ਦੇ।
ਪਹਿਲਾਂ ਫੁਲਕੇ ਲਾ ਲਓ, ਫਿਰ ਉਹਨਾਂ ਚਿਰ ਨੂੰ ਸਾਢੇ ਬਾਰਾਂ ਵੱਜ ਜਾਣੇ, ਫਿਰ ਆਪਾਂ ਕੇਕ ਕੱਟਾਂਗੇ ਰਾਤ ਨੂੰ। ਸੈਲੀਬ੍ਰੇਟ।
ਬਾਰਾਂ ਵੱਜਣ ਵਾਲੇ ਆ ਬਸ।
ਸਾਢੇ ਗਿਆਰਾਂ ਵਜੇ ਉਹਨੇ ਫੁਲਕੇ ਲਾ ਲਓ।
ਹੂੰ।
ਸਾਢੇ ਗਿਆਰਾਂ ਫੁਲਕੇ ਲਾ ਲਓ ਜੀ। ਅਸੀਂ ਬਾਜ਼ਾਰ ਗਏ ਸੀ ਗਿਆਰਾਂ ਵਜੇ, ਆਪਾਂ ਬਾਜ਼ਾਰ ਤੋਂ ਆਏ ਹਾਂ, ਘੁੰਮ ਫਿਰ ਕੇ ਆਏ ਥੋੜ੍ਹਾ ਬਹੁਤ।
ਰੌਣਕ ਰੌਣਕ ਲੱਗੀ ਆ। ਹੁਣ ਆਂਦੇ
ਇੱਧਰ ਇੱਧਰ ਹੈਪੀ ਬਰਥਡੇ ਵਾਲਾ ਲਾਇਆ ਹੋਇਆ, happy birthday to you.
Cake ਕੱਟਾਂਗੇ।
ਹੂੰ।
ਤੁਹਾਨੂੰ ਇਹ ਵਾ ਕਿ ਗਿਫਟ ਕੋਈ ਲਿਆ ਕੇ ਨਹੀਂ ਦਿੱਤਾ ਗਿਆ।
ਉਹ ਗਿਫਟ ਹੀ ਗਿਫਟ ਆ, ਕੋਈ ਗੱਲ ਨਹੀਂ।
ਮੈਂ ਬੜਾ ਸੋਚਿਆ ਏ।
ਗਿਫਟ ਹੀ ਹੁੰਦੇ ਆ ਬਸ। ਗਿਫਟ ਜਿਹੜਾ ਬੰਦਾ ਕਹਿ ਦੇ ਨਾ ਦਿਲੋਂ, ਬਸ ਗਿਫਟ ਹੀ ਗਿਫਟ।
ਗਿਫਟ ਆ ਗਿਆ ਹਨਾ।
ਕਿਉਂ ਫਤਿਹ?
ਸਹੀ ਗੱਲ ਹੈ।
ਚੱਲ ਹੈ ਕਿ ਨਹੀਂ?
ਇਹ ਗੱਲ ਵਧੀਆ ਕੀਤੀ ਜੀ ਤੁਸੀਂ ਅੱਜ। ਹੂੰ।
ਗਿਫਟ ਹੀ ਗਿਫਟ ਆ, ਕੋਈ ਗੱਲ ਨਹੀਂ। ਚਲੋ ਫਤਿਹ, ਉੱਠੋ ਫਿਰ, ਚਲੋ ਵੀ ਚੱਲੀਏ।
ਕੱਲ ਸੋਹਣਾ ਸੂਟੂ ਪਾਉਣਾ ਫਤਿਹ ਨੇ। ਪਾਪਾ ਦੇ ਬਰਥਡੇ ਹੈ ਨਾ ਕੱਲ, ਸੋਹਣਾ ਸੂਟੂ ਪਾਉਣਾ।
ਲੱਲਾ ਫਿਰ ਬਹਿ ਗਏ। ਆਂਦੇ ਵਾਕਰ ਚ ਬਹਾ ਦਈਏ ਫਤਿਹ ਨੂੰ। ਕੌਣ ਕਿਉਂ? ਅੱਜ ਤੇ ਕੇਕ ਕੱਟਣਾ ਅਸੀਂ ਦੋਵਾਂ ਜਾਣਿਆਂ ਨੇ ਰਲ ਮਿਲ ਕੇ, ਮੈਂ ਤੇ ਫਤਿਹ ਨੇ। ਇਹ ਫਤਿਹ ਸਾਰੇ ਕੰਮ ਕਰੂਗਾ, ਫਤਿਹ ਹੀ। ਕਿਉਂ ਫਤਿਹ?
ਫਤਿਹ ਨੇ ਰੋਟੀ ਵੀ ਲਾਉਣੀ ਅੱਜ।
ਹਾਂ,
ਫਤਿਹ ਨੇ ਰੋਟੀ ਲਾਉਣੀ ਅੱਜ। ਕਹਿੰ- ਕਹਿੰਦਾ ਅੱਜ ਮੈਂ ਰੋਟੀ ਖਵਾਉਂਦਾ ਪਾਪਾ ਦੇ ਬਰਥਡੇ।
ਕੀ ਖਾਣਾ ਪਾਊ ਮੈਂ ਫਿਰ? ਹੂੰ ਕਿਉਂਕਿ ਬਾਰਾਂ ਇੱਕ ਵਜੇ ਮਾਂ ਸੌਂਦਾ ਹੀ ਆ, ਬਾਰਾਂ ਵੱਜਣ ਹੀ ਵਾਲੇ ਆ। ਲੇਟ ਆਪਾਂ ਤਾਂ ਹੋ ਗਏ, ਅਸੀਂ ਚੱਲ ਗਏ ਥੋੜ੍ਹਾ ਬਾਜ਼ਾਰ ਤੇ ਸਾਢੇ ਅੱਠ ਨੌ ਵਜੇ ਕੰਮ ਤੋਂ ਆਏ ਸੀ, ਲੇਟ ਹੋ ਗਏ ਤੇ ਹੁਣੇ ਪਹੁੰਚੇ ਆ ਘਰੇ।
ਤੇ ਮੈਂ ਤਾਂ ਫੁਲਕੇ ਲਾ ਰਹੀ।
ਉਦੋਂ ਘੁੰਮਦੇ ਫਿਰਦੇ ਟਾਈਮ ਜ਼ਿਆਦਾ ਹੋ ਗਿਆ। ਬਸ ਇੱਦਾਂ ਹੀ ਬਾਹਰੋਂ ਮਾੜਾ ਮਾੜਾ ਕੁਛ ਖਾ ਪੀ ਕੇ ਤੇ ਆ ਗਏ।
ਫਤਿਹ ਫਤਿਹ ਆਪਣੇ ਖਿਡੌਣੇ ਵੇਖਦਾ ਨਾ।
ਫਿਰ ਕੇਕ ਲੈ ਆਂਦਾ, ਫਿਰ ਆਪਾਂ ਤੋਂ ਕੇਕ ਲੈ ਆਏ ਛੋਟਾ ਜਿਹਾ। ਮੈਂ ਕਿਹਾ ਚੱਲ ਬਾਰਾਂ ਕੁ ਵਜੇ ਤੱਕ ਕੱਟ ਲਾਂਗੇ। ਕਿਉਂ ਫਤਿਹ? ਉਹ ਉਹਦੇ ਸਾਸੀ ਨਗਰ ਚੱਲ ਗਏ, ਸਾਸੀ ਨਗਰ ਦੁਕਾਨਾਂ ਦੁਕਾਨਾਂ ਚੁੱਕੀਆਂ ਗਈਆਂ, ਸਭ ਲੈ ਕੇ ਚੁੱਕ ਚੱਕ ਕੇ ਬਸ ਸਭ ਕੁਛ।
ਸਹੀ ਗੱਲ ਏ।
ਹੁਣ ਭਾਂਡਿਆਂ ਦੇ ਰਹਿ ਗਈਆਂ ਇੱਕ ਦੋ, ਉਹ ਭਾਂਡੇ ਦੀਆਂ ਇੱਕ ਦੋ ਰਹਿ ਗਈਆਂ ਉੱਥੇ ਬਸ ਉਹ।
ਮੈਂ ਤੇ ਇਹੋ ਕਹਿੰਦੀ ਸੀ ਜਾਵਾਂਗੇ ਜਾਵਾਂਗੇ।
ਬਾਕੀ ਚਲੋ ਸਬਜ਼ੀ ਭਾਜੀ ਬਣ ਗਈ, ਦਾਲ ਬਣ ਗਈ, ਨਾਲ ਚੌਲ, ਨਾਲ ਫੁਲਕੇ।
ਹਮ।
ਚਲੋ ਵੀ ਚਲੋ ਫਤਿਹ, ਉਹਨਾਂ ਜੇ ਤੁਸੀਂ ਘੁੰਮ ਲਓ, ਫੁਲਕੇ ਲਾਦੇ ਤੇ ਫਿਰ ਆਪਾਂ ਕੱਟਦੇ ਹਾਂ ਕੇਕ। Okay done. ਆਇਆ ਫਤਿਹ, ਆਜਾ ਪੁੱਤ, ਆ ਜਾਓ।
ਅਗਲਾ ਲਾਈਟਾਂ ਵਾਲੇ ਬੂਟ ਲੈ ਕੇ ਆਇਆ।
ਲਾਈਟਾਂ ਵਾਲੇ ਬੂਟ ਲੈਣੇ? ਲਾਈਟਾਂ ਵਾਲੇ? ਉਹ ਲਾਈਟਾਂ ਜਗਦੀਆਂ ਨਹੀਂ, ਪਤਾ ਕੀ ਗੱਲ ਹੋ ਗਈ ਆ।
ਲੈ
ਫੁਲਕੇ ਕਰਨੇ ਲਾ ਲਏ ਆ ਤੇ ਕੇਕ ਵੀ ਲੈ ਆਂਦਾ, ਕੇਕ ਮੈਂ ਕੱਟ ਲਈ, ਫਿਰ ਆਪਾਂ ਰੋਟੀ ਖਾਣੇ।
ਹੈਪੀ ਬਰਥਡੇ ਵਾਲਾ ਕੇਕ ਆ। ਫਤਿਹ, ਹੈਪੀ ਬਰਥਡੇ ਵਾਲਾ ਕੇਕ ਆ ਗਿਆ ਵਾ। ਉਹਨੇ ਕਰ ਲੈਣੀ ਜੇ।
ਫੜ ਲਓ, ਫੜ ਲਓ, ਫੜ ਲਓ, ਫੜ ਲਓ, ਫੜ ਲਓ, ਫੜੋ, ਫੜੋ, ਫੜੋ। ਉਹਦਾ ਪਰਾਂ ਕਰ ਲਫਾਫਾ ਜੀ ਇਹਨੂੰ।
ਆਹ ਰੱਖ ਦੇਣੀ ਨਾ ਉੱਤੇ ਚੱਲ।
ਕਰ ਗੱਲ।
ਚਲੋ ਮੈਂ ਉੱਥੇ ਫੋਨ ਲਾ ਕੇ ਆਵਾਂ।
ਲਿਆਓ ਲਿਆਓ, ਕਰੀਏ ਨਾ ਹੈਪੀ ਬਰਥਡੇ ਕਰਨਾ। ਨਹੀਂ ਕਰਨਾ?
ਚਲੋ ਠੀਕ
ਚਲੋ, one two three, happy birthday to you. One two ਓ ਲਾ ਤੇ। ਚਲੋ
ਫੜਾ ਕੇ ਜ- ਅਹ ਤੁਹਾਨੂੰ ਯਾਦ ਜੀ ਜਦੋਂ ਉਦੋਂ ਇੱਕ ਵਾਰ ਇਹਦਾ ਇੱਥੇ ਤੁਹਾਡਾ ਕਿ ਮੇਰਾ ਕੇਕ ਕੱਟਿਆ ਇੱਥੇ ਜਦੋਂ ਇੱਕ ਵਾਰ ਟੋਪੀ ਪਾਈ, ਉਦੋਂ ਫਤਿਹ ਨਿੱਕਾ ਜਿਹਾ ਸੀ, ਸਮਝ ਨਹੀਂ ਹੈਗੀ।
ਹੁਣ ਸਾਰਾ ਪਤਾ ਵਾ।
ਹੁਣ ਚੀਜ਼ਾਂ ਆਪੇ ਬੜੀ।
ਲੈ ਵੀ ਫਤਿਹ।
ਵਾਹ, ਕਿੰਨਾ ਸੋਹਣਾ ਕੇਕ, ਤੁਹਾਡਾ ਫੇਵਰੇਟ ਹੈ ਨਾ?
ਤੇ ਫਿਰ ਕਹਦਾ ਉੱਥੇ ਇੱਕ ਚਿੱਟਾ ਜਿਹਾ ਪਿਆ
ਕਲਰ ਫੇਵਰੇਟ ਕਲਰ ਕਰਾਇਆ ਜੀ।
ਹੈ ਹੀ ਉੱਥੇ ਦੋ ਤਿੰਨ ਪਏ ਸੀ ਤੇ ਫਿਰ ਮੈਂ ਇਹੋ ਕਰਾ ਲਿਆ। ਇੱਕ ਚਾਕਲੇਟ ਵਾਲਾ ਸੀ, ਉਹ ਤੋਂ ਮੈਨੂੰ ਪਤਾ ਉਹ ਖਾਣਾ ਨਹੀਂ, ਫਿਰ ਫਿਰ ਮੈਂ ਲੈਂਦਾ ਹੀ ਨਹੀਂ।
ਹਮ। ਨਹੀਂ ਆ ਫੇਵਰੇਟ ਠੀਕ ਹੈ ਕਲਰ ਸਹੀ।
ਫਤਿਹ ਮਤਲਬ ਹੱਥ ਮਾਰ ਦੇਣਾ ਵਿੱਚ। ਫਤਿਹ
ਚਲੋ ਕੱਟੋ ਤੁਸੀਂ। ਚਲ ਫਤਿਹ, ਆਹ ਤਾਂ ਅੱਗੇ ਲਾਇਆ ਸੀ।
ਚਲ ਇਹ ਲਾ ਲਓ, ਇਹ ਲਓ ਲਓ ਭਾਜੀ ਕੱਟੋ।
ਹੈਪੀ ਕੈਂਡਲ ਤੇ ਉਹ ਕੈਂਡਲ ਤੇ ਲਾਈ ਨਹੀਂ ਇਹਨੇ।
ਉਹਨੇ ਵੱਡੀ ਜਿਹੀ ਨਹੀਂ ਲੈਂਦੀ ਮੈਂ, ਨਿੱਕੀਆਂ ਲੈਂਦੀਆਂ
ਨਿੱਕੀ ਵੱਡੀ ਨਹੀਂ ਲੈਂਦੀ।
ਨਾ। ਉਹਦੇ ਨਾਂ ਲਾ ਕੇ ਉਹ ਲਿਖਿਆ ਹੀ ਨਹੀਂ ਉਹਨੇ। ਚਲੋ ਕੋਈ ਨਹੀਂ, ਇਹ ਤਾਂ ਕੋਈ ਗੱਲ ਨਹੀਂ।
ਨਾ ਨਹੀਂ ਲਿਖਿਆ ਹੋ।
ਚਲੋ
ਚੱਲ ਜੀ, ਮੈਂ ਦੱਸ ਦਿੰਨੀ ਆ, ਗੁਰਪ੍ਰੀਤ ਸਿੰਘ ਦਾ ਬਰਥਡੇ
ਹੋਰ ਲਾ ਲਈ ਮੋਮਬੱਤੀਆਂ ਚਾਰ ਤੇ ਲਾਓ।
ਤੇ ਨਾਮ ਲਿਖਿਆ ਨੀ ਉਹਨੇ।
ਚਲੋ ਲਓ ਫਿਰ।
ਰੱਬ ਲੰਮੀਆਂ ਉਮਰਾਂ ਕਰੇ। ਚਲੋ ਮੰਤਰੀ ਨੇ ਸਿਰ ਲਪੇਟ ਲੈਣਾ।
ਨਹੀਂ ਸ਼ੇਰ ਬੇ ਲੈਣਾ ਕਹਿੰਦੇ ਸ਼ੇਰ। ਚਲੋ ਆ ਕਰੋ ਪੈਣਾ ਹੀ। ਚਲੋ
ਚਲੋ। ਫਤਿਹ ਚੁੱਪ ਕਰਕੇ ਬੈਠਾ ਪੁੱਤ।
ਸਾਇਲੈਂਟ ਹੋਣਾ ਮੇਰੇ ਵਾਂਗੂ। ਹੈਪੀ ਬਰਥਡੇ ਟੂ you ਫਤਿਹ।
ਫੂਕ ਤੇ ਮਾਰੋ।
ਚਲੋ ਫੂਕ ਮਾਰੀਏ। ਓ ਯਾ
Happy birthday to you, happy birthday to you, ਆਇਓ, happy birthday to you, to you.
ਆਇਓ। ਚਲੋ ਚਲੋ ਚਲੋ, ਕੱਟੀ ਕੱਟੀ ਕੱਟੀ। ਖੋ ਖੋ ਕੇ ਖੋ ਕੇ ਆ ਵੇਖੋ।
ਇੱਧਰ ਨੂੰ ਹੋ ਜਾਣਾ, ਫੋਟੋ ਨਹੀਂ ਆਉਣੀ।
ਚਲੋ ਮੂੰਹ ਤੇ ਮਿੱਠਾ ਕਰੋ ਫਤਿਹ।
ਆਇਓ ਹੱਥ ਵੇਖੋ।
ਆ ਕਰੋ।
ਓਏ ਇੱਧਰ।
ਹੱਥ ਵੇਲ ਲਿਆ। ਮੈਨੂੰ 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 ਮਲਤਾ ਸਾਰਾ ਹੀ। ਚਲੋ ਚਲੋ ਚਲੋ, ਵਧਾਈਆਂ ਵਧਾਈਆਂ ਵਧਾਈਆਂ। ਚੀਜੀ ਖਾਊ, ਚੀਜੀ ਖਾਊਗਾ ਫਤਿਹ ਸਿੰਘ, ਚੀਜੀ ਖਾਊਗਾ।
ਉਹਦੇ ਮੈਨੂੰ ਤੇ ਫੋਟੋ ਨਹੀਂ ਜਾਂਦੀ।
ਆਉਣ ਦੀ ਬੜੀ ਵਧੀਆ ਫੋਟੋ।
ਇਹ ਆ ਉਹ ਕਿੱਥੇ ਕਰਦਾ, ਤੁਹਾਨੂੰ ਦਿਖਾਵਾਂ ਮਾਸਾ। Happy birthday to you, happy birthday to you. ਮੈਨੂੰ ਕਰੀ ਮੈਂ ਕੌਣੀ।
ਕੇਕ ਕੱਟ ਲਿਆ।
ਇਹਦੇ ਭਰਾ ਦਾ ਢੋਲ ਆ।
ਕਿਉਂ ਫਤਿਹ, ਕੇਕ ਵੀ ਕੱਟ ਲਿਆ, ਮੈਂ ਰੋ ਵੀ ਲਿਆ ਥੋੜਾ ਬਹੁਤ। ਕੇਕ ਆ ਪਿਆ, ਸਾਰਾ ਹੀ ਪਿਆ ਅੱਜ ਫਿਲਹਾਲ।
ਫਤਿਹ ਨੂੰ ਖਵਾ ਦੀ, ਸਗਨ ਕਰਦੀ ਹੁਣ ਉਹਨੂੰ ਦੱਸਿਓ ਨਾ ਕੋਈ। ਮੈਂ ਪਤਾ ਹੀ ਨਹੀਂ ਕਿਤੇ। ਇਹਦਾ ਪਤੀ ਬੜਾ ਹੀ ਪੁੱਤ ਬੀਬਾ ਹੀ ਖੇਡੀਆਂ ਕਰਨ ਡਿਆ ਸੀ। ਖੇਡੀ ਖੇਡੀ ਕਰਦੀ, ਖੇਡੀ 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 ਕਰਦੀ ਨਹੀਂ ਕਿਤੇ।
ਉਹਨੇ ਮੂੰਹ ਘੁੱਟ ਲਿਆ ਵਾ। ਉਹ ਵੀ ਬੜਾ ਤੇਜ਼ ਵਾ, ਛੱਡਦੇ ਗੱਲ ਤੂੰ ਤੂੰ ਚਲਾਕੀਆਂ ਖੇਡਣ ਡਈ ਨਾ ਉਹਦੇ ਨਾਲ।
ਖਾ ਕੇ
ਚਲੋ ਵੀ ਵਧਾਈਆਂ ਸਭ ਨੂੰ, ਮੇਰੇ ਪੁੱਤ ਨੂੰ।
ਚੱਲ ਖੇਡੋ। ਬਸ ਖਵਾਉਣਾ ਸੀ ਮੈਂ, ਇਹਨੂੰ ਖਵਾਤਾ ਥੋੜਾ ਜਿਹਾ।
ਆ ਫਿਰ ਰੱਖ ਦੋ ਫਰਿੱਜ, ਹੁਣ ਖਾਣਾ ਤੇ ਕਿਸੇ ਨੇ ਵੀ ਨਹੀਂ ਕੇਕ।
ਲਿਆਵਾਂ?
ਮੈਂ ਤਾਂ ਪੇਸਟਰੀਆਂ ਲੱਗਾ ਲਿਆਉਣ, ਉਹ ਵੀ ਪੇਸਟਰੀਆਂ ਤੋਂ ਹੈ ਨਹੀਂ, ਇੱਕ ਪੇਸਟੀ ਸੀ, ਫਿਰ ਮੈਂ ਕੇਕ ਹੀ ਲਿਆਂਦਾ ਛੋਟਾ ਜਿਹਾ।
ਹਮ।
ਤੇ ਸਵੇਰੇ ਦੇ ਦੂ ਛੜਿਓ ਕਿਸੇ ਨੂੰ, ਨਹੀਂ ਤੇ ਖਾ ਲਿਓ ਆਪ ਹੀ।
ਉਹ ਕਿੱਥੇ ਜੀ ਜਿਹੜੀ? ਪਤਾ ਕੇਕ ਆ ਗਿਆ, ਕੇਕ ਖਾਓ, ਕੇਕ ਖਾ ਲਓ ਕੇਕ।
ਕਰੀ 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 ਲਾਗੇ ਕਰੀ ਵੇਖੀ।
ਪਤਾ ਕੇਕ ਖਾ ਲਓ ਤੇ ਕੇਕ ਖਾਇਆ ਕਰੋ।
ਕਰੀ ਕਰੀ ਫੇਰ ਫੇਰ ਕਰੀ।
ਕੇਕ ਆ ਗਿਆ। ਬੂਮ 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 ਬੂ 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 ਬੂ।
ਉਹ ਨੀ ਧਿਆਨ ਕਰਨ ਡਿਆ ਕੇਕ ਵੱਲ ਜੀ। ਅੱਜ ਦਾ ਵਲੌਗ, ਜੇ ਵਲੌਗ ਵਧੀਆ ਲੱਗਾ ਤੇ ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਫਿਰ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ, ਬਾਏ ਬਾਏ, ਗੁੱਡ ਨਾਈਟ, ਰੱਬ ਰੱਖਾ। ਇੱਧਰ ਵੇਖੋ, ਖੇਡੀਆਂ ਖੇਡੀਆਂ ਹੋਣ ਡਈਆਂ।
ਇੱਧਰ ਦੀਪ ਆਇਆ ਆ ਹੁਣੇ ਅਜੇ।
ਉਹ ਕਹਿੰਦੇ ਅੱਜ ਤੇਰੇ ਪਾਪਾ ਦਾ ਹੈਪੀ ਬਰਥਡੇ ਹੈ, ਵਿਸ਼ ਕੀਤੀ ਆ?
ਘਰੇ ਠੀਕ ਹੈ ਨਾ ਸਾਰੇ?
ਸਭ ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਵਧੀਆ, ਠੀਕ ਹੈ।
ਚਲੋ ਵਧੀਆ ਜਨਾਬ।
ਵਰਤ ਦੀਆਂ ਵਧਾਈਆਂ।
ਤੁਹਾਨੂੰ ਬਹੁਤ ਭਾਜੀ, ਤੁਹਾਨੂੰ ਸ- ਤੁਹਾਨੂੰ ਬਰਥਡੇ ਦੀਆਂ ਵਧਾਈਆਂ। ਉਹ ਮੈਂ ਲੈ ਉਹ ਲੈ ਕੇ ਆਇਆ ਮੈਂ ਕੇਕ ਭਾਜੀ ਜੋਗਾ।
ਅੱਛਾ ਅੱਛਾ, ਕੇਕ ਹਲੇ ਰਾਤੀ ਕੱਟਿਆ ਸੀਗਾ ਆਪਾਂ ਜਾ ਕੇ।
ਹਮ, ਮੈਂ ਕਿਹਾ ਚੱਲ। ਅੱਛਾ ਅੱਛਾ, ਕੱਟਿਆ ਹੈ। ਅੱਛਾ, ਸਹੀ ਹੈ, ਸਹੀ ਹੈ।
ਅਸੀਂ ਸੋਚਣ ਦੇ ਕਿ ਕੇਕ ਤੈਨੂੰ ਦਿੰਨੇ, ਓਦਾਂ ਹੀ ਪਿਆ ਕੇਕ ਫਰਿੱਜ 'ਚ।
ਤੇ ਕੇਕ ਤੇ ਆ ਇੱਕ ਹੋਰ ਆ ਗਿਆ ਤੇ।
ਇੱਕ ਹੋਰ ਲਿਆਂਦਾ ਆ।
ਚੱਲ ਏਦਾਂ ਕਰੋ, ਮੈਂ ਨਾ ਕੱਟ ਲਓ ਤੇ ਥੋੜਾ ਜਿਹਾ ਨਾਲ ਖਾ ਲਓ ਤੇ ਬਾਕੀ ਮੈਂ ਲੈ ਜਾਣਾ, ਸਟਾਫ ਖਾ ਲੂਗਾ ਮੇਰਾ।
ਵਿੱਚ ਖਾ ਖੁ ਲਓ ਥੋੜਾ ਜਿਹਾ ਕਿ ਨਹੀਂ।
ਉਹ ਵੀ ਹੱਲੇ ਪਿਆ ਓਦਾਂ ਹੀ ਪਿਆ ਵਾ, ਕੱਟਿਆ ਵੀ ਨਹੀਂ, ਖਾਧਾ ਵੀ ਨਹੀਂ, ਓਦਾਂ ਹੀ ਰੱਖਤਾ।
ਸਾਡੇ ਉੱਥੇ ਬੰਦੇ ਬੜੇ ਉਸ ਦਾ ਵੇਖੀ ਕਿੱਦਾਂ ਜਾਂਦਾ ਕਿ ਨਹੀਂ। ਉੱਥੇ ਸਾਡੀ ਨਵਨੀਤ ਮੈਡਮ ਦੀ ਮਾਣ ਹੈਗੀ।
ਹਮ।
ਸਵੇਰੇ ਸਵੇਰੇ ਪੈਟੀਆਂ ਲੈ ਕੇ ਤੇ ਨਾਲ
ਮੰਮੀ ਤੇ ਜੇ ਸਵੇਰੇ ਉੱਠਦੀ ਨਾ, ਮੰਮੀ ਕਹਿੰਦੀ ਮੈਂ ਚੱਲੀ ਆਂ, ਕਿੱਥੇ ਤੇਰਾ ਪਰਸ, ਮੈਂ ਚੱਲੀ ਆਂ, ਉੱਠ ਉੱਠ ਰਿਹਾ।
ਨਹੀਂ, ਉਹ ਪਤਾ ਕਿਉਂ ਮੰਮੀ ਕਹਿੰਦੀ ਬਾਊ, ਫਿਰ ਉਹ ਕੰਮ ਵਾਲੀ ਨੇ ਆਉਣਾ ਹੁੰਦਾ ਨਾ, ਅਸੀਂ ਫਿਰ ਜਾਣਾ ਹੁੰਦਾ ਵਾ ਆਪਣਾ ਸਲੂਨ ਤੇ ਭਾਜੀ।
ਲਓ। ਹੂੰ ਹੂੰ
ਹੁਣ ਤੁਹਾਨੂੰ ਪਤਾ ਹੁਣ ਤੇ ਭਾਜੀ ਸੀਜ਼ਨ ਆ ਗਿਆ, ਹੁਣ ਜੇ ਹੁਣ ਵੀ ਨਾ ਕਮਾਈ ਕੀਤੀ ਤੇ ਹੁਣ ਵੀ ਸੁੱਤੇ ਰਹੇ ਤੇ ਫੇਰ ਕੀ ਫਾਇਦਾ, ਕਹਿੰਦੀ ਭਾਜੀ।
ਬਿਲਕੁਲ ਬਿਲਕੁਲ, ਯਾਰ ਟਾਈਮ
ਜਦੋਂ ਕੰਮ ਆਇਆ ਤੇ ਜੇ ਆਪਾਂ ਭੱਜ ਗਏ ਤੇ ਫਿਰ ਮਾੜੀ ਗੱਲ ਹੈ ਹਨਾ ਵੀ। ਤੇ ਤਾਂ ਕਰਕੇ ਉਦਾਂ ਤੇ ਮੈਂ ਮੰਮੀ ਨੂੰ ਕਿਹਾ ਵੀ ਮੈਂ ਘਰੇ ਰਹਿਣਾ ਵਾ, ਤੂੰ ਲੇਟ ਆ ਜੀ ਕੋਈ ਨਹੀਂ, ਪਰ ਉਹ ਚਲ ਗਈ ਛੇਤੀ।
ਆਹੋ।
ਹਮ।
ਪਤਾ ਹੈ
ਆ ਲੈ
ਹਾਂ
ਖਾ ਲੈਣ, ਫੱਕੀ ਜੀ ਬਾਹਰ ਨਾ ਕੱਢ ਦੂੰ।
ਉਹਨੂੰ ਚੰਗਾ ਲੱਗਣ ਡਿਆ ਲੱਗਦਾ।
ਉਹਨੂੰ ਨੀ ਜੇ ਚੰਗਾ ਲੱਗਦਾ।
ਨਹੀਂ ਨਹੀਂ, ਉਹਨੇ ਧੂ ਕੇ ਅੰਦਰ ਕੀਤਾ ਹੈ।
ਉਹਨੂੰ ਆਹ ਖਿਡੌਣੇ ਚੰਗੇ ਲੱਗਦੇ ਆਏ।
ਖਾ ਲਓ।
ਤੇ ਤੂੰ ਵੀ ਖਾ ਲੈਣੀ ਕਹਿੰਦਾ, ਤੂੰ ਵੀ ਖਾ ਲੈਣੀ।
ਅਜੇ ਸਾਨੂੰ ਮਤਲਬ ਟਾਈਮ ਨਹੀਂ ਲੱਗਾ ਵੀ
ਲਾ ਦੇ ਦੋ।
ਹੂੰ
ਉਹਨੇ ਤਾਜ਼ੀਆਂ ਕੱਢ ਕੇ ਲੈਂਦੇ ਨੇ। ਮੈਂ ਕਿਹਾ ਕਰਦੇ ਪੈਕ, ਚੱਲੀਏ ਗਾਂ ਛੇਤੀ। ਮੈਂ ਤੇ ਫੋਟੋ ਵੇਖੀ ਜਿਹੜੀ ਸਰਦਾਰ ਵਾਲੀ ਫੋਟੋ ਤੂੰ ਪਾਈ ਹੈ ਭਲਾ ਭਾਜੀ ਦੀ ਹੈਪੀ ਬਰਥਡੇ ਵਾਲੀ ਆਹ ਮੈਂ ਵੇਖੀ ਤੇ ਮੈਂ ਨਾਲ ਹੀ ਉਸਨੇ
ਆਹ ਮੈਂ ਇਹ ਮੈਨੂੰ ਕਹਿੰਦੇ ਨਾ।
ਉਹ ਯਾਰ ਕਿੱਦਾਂ ਵੇਖ ਲੈ, ਹਨੀ ਮਿੱਠਾ ਰਾਤੀ ਮੈਂ ਲਿਖਾਇਆ ਨਹੀਂ ਹਨੀ ਦਾ। ਓ ਹੋ ਹੋ ਕੇਕ ਆ ਗਿਆ ਫਤਿਹ। ਇਹ ਡਰਦਾ ਕੇਕ ਤੋਂ ਯਾਰ।
ਕੇਕ ਤੋਂ ਡਰਦਾ ਹੀ ਬੜਾ।
ਰੋਜ਼ਾ ਕੇਕ ਦਾ ਡਰਦਾ, ਕੇਕ ਵੀ ਇੱਧਰ ਨੂੰ ਹੋਇਆ ਪਿਆ। ਕਿੱਦਾਂ ਜਾਂਦਾ ਕੰਮ?
ਜਾਣ ਜਾਣ ਦਾ ਕੋਈ ਨਹੀਂ ਹੋਣਾ।
ਗਾਂ ਦੇ ਕੋਈ ਨੀ, ਉਹ ਸਾਰਾ ਹੋ ਜਾ ਇਕੱਠਾ ਵਾ।
ਖਿੱਲਰ ਜਾਣਾ, ਉਹ ਟੁੱਟਣ ਡਿਆ ਸੀ।
ਉੱਪਰ ਉੱਪਰ ਡਿੱਗੀ ਜਾਣ ਡਿਆ ਵਿੱਚ ਮੰਮਾ।
ਮੈਂ ਵੀ ਡਰਦਾ ਨਹੀਂ ਯਾਰ। ਲੈ ਵੀ ਹੋ ਗਿਆ ਸੈਂਟਰ 'ਚ। ਟੈਕਨੋਲੋਜੀ ਕਰ ਤੱਕ ਨਹੀਂ ਦੱਸਾਂ।
ਚਲੋ ਜੀ ਫਤਿਹ, ਮਾਰੋ ਫੂਕ, ਵਨ ਟੂ ਥ੍ਰੀ।
ਦੇਖੀ ਲੱਤ ਨਾ ਮਾਰਦੀ, ਫੂਕ ਮਾਰਨੀ ਮਾਰ ਭਾਜੀ।
ਚਲੋ ਵੀ
ਮੋਮਬੱਤੀਆਂ ਰਹਿਣ ਦਿੰਦੇ ਇਦਾਂ, ਠੀਕ ਹੈ, ਚਲੋ ਕੰਮ।
ਮੋਮਬੱਤੀ ਮੋਮਬੱਤੀਆਂ ਰਹਿਣ ਦੋ, ਦੋ ਮੋਮਬੱਤੀਆਂ ਦਾ ਪੱਖਾ ਚਲਾ ਜਾਂਦਾ।
ਹਾਂ
ਵਨ ਟੂ ਫੜ।
ਚਲੋ ਕੱਟੋ ਕੱਟੋ ਕੱਟੋ। ਇਹ ਡਰਦਾ ਹੈ, ਡਰਦਾ ਹੈ।
ਇਹਨੇ ਲੱਤ ਮਾਰ ਦੇਣੀ।
ਚਲੋ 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 ਚਲੋ। ਓਏ ਹਾਥੀ ਰਾਜਾ ਆ ਗਿਆ, ਹਾਥੀ ਰਾਜਾ ਆ ਗਿਆ।
ਚੱਲ ਫਤਿਹ, ਆ ਚੱਲ ਚੱਲ ਫਤਿਹ ਚੱਲ।
ਚਲੋ ਕੱਟ ਦੋ। ਚਲੋ ਜੀ, ਕਰ ਦੋ ਕਰ ਦੋ ਕਰ ਦੋ ਛੇਤੀ। ਨਹੀਂ, ਉਹ ਡਰਦਾ ਹੈ, ਉਹ ਡਰਦਾ ਹੈ, ਡਰਦਾ।
ਨਹੀਂ।
ਚਲੋ ਚਲੋ, ਨਹੀਂ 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 ਨਹੀਂ, ਚਲੋ ਚਲੋ ਚਲੋ।
ਰੁਕੋ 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 ਹੋ ਰੁਕੋ ਹੋ One two one.
Happy birthday to you.
Birthday to you.
ਬਸ ਜ਼ਿਆਦਾ ਨਾ ਖਰਾਬ ਕਰੋ।
ਬਸ, ਬੜਾ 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 ਬੜਾ। ਚਲੋ
ਫਤਿਹ ਆ ਕਰਦਾ, ਉਹ ਫਤਿਹ ਆ ਕਰਕੇ ਚੀਜ਼ਾਂ ਖਾਊਗਾ।
ਲਾ ਫਤਿਹ, ਚੀਜ਼ੀ ਖਾਣੀ ਹੈ? ਲੋ ਚੀਜ਼ੀ ਖਾਓ।
ਬਹੁਤ ਵਧੀਆ।
ਖਾਣੀ ਖਾਣੀ।
ਤੂੰ ਵੀ ਖਾ।
ਲੈ
ਤੂੰ ਵੀ ਖਾ ਲਾ ਮਾਸਾ ਹੋਰ।
ਲੈ ਵੀ ਕਰਤਾ ਅਸੀਂ ਤੇ ਕੇਕ।
ਵਧੀਆ ਚੀਜ਼ ਆ। ਵਧਾਈਆਂ ਸਾਰਿਆਂ ਨੂੰ, ਵਧਾਈਆਂ ਸਾਰਿਆਂ ਨੂੰ।
ਇੱਕ ਫੋਟੋ ਖਿੱਚ ਜਾਣੀ ਤਾਂ ਕਰਨਾ ਉਧਰ ਨੂੰ ਵੇਖੀ।
ਹਾਂਜੀ, ਚੱਲੇ ਜੇ ਹੁਣ?
ਓਕੇ ਜੀ, ਆਪੇ ਲੈ ਚੱਲੇ, ਆਪੇ ਲਿਆ।
ਲੈ ਵੀ ਦੋ ਕੇਕ ਹੋ ਗਏ, ਇੱਕ ਲੈ ਗਿਆ ਦੀਪ। ਮੈਂ ਕਿਹਾ ਸਲਾਉਂ ਸਾਲ ਮੁੰਡਿਆਂ ਚ ਮੁੰਡਿਆ ਮੁੰਡਿਆ ਜਾਊਗਾ।